ਬੜੇ ਔਖੇ ਹੋਏ ਪਏ ਆ ਪੰਜਾਬ ਦੇ ਵਿੱਚ। ਕਹਿੰਦੇ ਇੱਕ ਧੂੰਆਂ ਜਿਹਾ ਉੱਠਦਾ ਵਾ, ਉਹ ਧੂੰਆਂ ਦੀਵਾਲੀ ਤੋਂ ਬਾਅਦ ਉੱਠਦਾ। ਭਾਵੇਂ ਕਿ ਪੰਜਾਬ ਦੇ ਨਾਲ ਨਾਲ ਹਰਿਆਣਾ, ਦਿੱਲੀ ਦੇ ਵਿੱਚ ਵੱਡੇ ਪੱਧਰ ਤੇ ਇੰਡਸਟਰੀ ਹੈਗੀ ਆ, ਪਰ ਕਹਿੰਦੇ ਕਿਸਾਨਾਂ ਦੇ ਧੂੰਏ ਕਰਕੇ ਅਸੀਂ ਸਾਹ ਘੁੱਟੀ ਬੈਠੇ।
ਜ਼ਹਿਰੀਲੀ ਹਵਾ ਹੋ ਰਹੀ ਹੈ ਸਾਡੀ, ਇਹਦੇ ਵਿੱਚ ਕੰਟਰੀਬਿਊਸ਼ਨ, ਨੈਗੇਟਿਵ ਕੰਟਰੀਬਿਊਸ਼ਨ ਸਿਰਫ ਪੰਜਾਬ ਦੀ ਨਹੀਂ ਹੈ, ਹਰਿਆਣੇ ਦੀ ਵੀ ਹੈ, ਕਿਤੇ ਨਾ ਕਿਤੇ ਦਿੱਲੀ ਦੀ ਵੀ ਹੈ। ਸੋ ਸਾਰੇ ਜ਼ਿੰਮੇਵਾਰ ਆ।
ਨਵਾਂ ਕਿਸਾਨੀ ਰੈਵੋਲੂਸ਼ਨ ਆਊਗਾ, ਪਰ ਦੇਖਿਆ ਗਿਆ ਕਿ ਇੱਕ ਵਾਰ ਫੇਰ ਟਰਾਲੀਆਂ ਦੀ ਟਰਾਲੀਆਂ ਜਿਹੜੀਆਂ ਵੱਡੇ ਧਨਾਤੜ ਸੀਗੇ, ਉਹਨਾਂ ਦੀਆਂ ਮਿੱਲਾਂ ਦੇ ਬਾਹਰ ਖੜੀਆਂ ਨੇ। ਇਸ ਨੂੰ ਕਿਵੇਂ ਦੇਖਦੇ ਹੋ?
ਕਹਿਣ ਭਾਈ ਸਟੱਬਲ ਬਰਨ ਬਿਲਕੁਲ ਨਹੀਂ ਹੋਣੀ ਚਾਹੀਦੀ, ਉਹ ਇਸ ਗੱਲ ਤੋਂ ਗੁਰੇਜ਼ ਕਰਦੇ ਹਨ ਤੇ ਕਿਸਾਨ ਕਹਿ ਰਹੇ ਕਿ ਸਾਡਾ ਜਿਹੜਾ ਪਰਾਲੀ ਨੂੰ ਅੱਗ ਲਾਉਣਾ ਸਾਡਾ ਰਾਈਟ ਆ, ਧੜੱਲੇ ਨਾਲ ਕਰ ਰਹੇ ਹਨ। ਇਹ ਸਾਡੇ ਲਈ ਬੜਾ ਖਤਰਨਾਕ ਆ, ਸਮਾਜ ਲਈ ਖਤਰਨਾਕ ਆ, ਉਹ ਸਾਡੀ ਧਰਤੀ ਲਈ ਖਤਰਨਾਕ ਆ, ਪਾਣੀ ਲਈ ਖਤਰਨਾਕ ਆ, ਪੰਜਾਬ ਲਈ ਪੰਜ ਦਰਿਆਵਾਂ ਦੀ ਧਰਤੀ ਦੂਸ਼ਿਤ ਹੋ ਰਹੀ ਹੈ, ਸਾਡੇ ਲਈ ਬਹੁਤ ਖਤਰਨਾਕ।
ਸਤਿ ਸ਼੍ਰੀ ਅਕਾਲ ਜੀ, SMZ news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਰਿੰਦਰ ਸਿੰਘ ਕਲੇਰ। ਪੰਜਾਬ ਦੇ ਵਿੱਚ ਇੱਕ ਅਜਿਹਾ ਮੁੱਦਾ ਛਿੜਿਆ ਹੋਇਆ ਹੈ ਜਿਹੜਾ ਹਰਿਆਣਾ ਦੇ ਰਸਤੇ ਅਕਸਰ ਦਿੱਲੀ ਪਹੁੰਚ ਜਾਂਦਾ ਤੇ ਦਿੱਲੀ ਦੇ ਵਿੱਚ ਲੋਕਾਂ ਦਾ ਸਾਹ ਘੁੱਟ ਜਾਂਦਾ ਏ। ਦਰਅਸਲ ਤੁਸੀਂ ਵੀ ਉਸ ਮੁੱਦੇ ਨੂੰ ਹੁਣ ਪਛਾਣ ਹੀ ਲਿਆ ਹੋਣਾ। ਅਸੀਂ ਗੱਲ ਕਰਦੇ ਪਏ ਹਾਂ ਪਰਾਲੀ ਦੇ ਮੁੱਦੇ ਨੂੰ ਲੈ ਕੇ। ਇਸ ਮੁੱਦੇ ਨੂੰ ਲੈ ਕੇ ਕਈ ਅਜਿਹੇ ਸਵਾਲ ਆ ਲੋਕਾਂ ਦੇ ਜਿਹੜੇ ਇੱਕ ਇੱਕ ਕਰਕੇ ਉਠਾਵਾਂਗੇ। ਸੋ ਮੇਰੇ ਨਾਲ ਮੌਜੂਦ ਨੇ ਡਾਕਟਰ ਬਲਦੇਵ ਸਿੰਘ ਨੇ, ਐਕਸ ਡਿਪਟੀ ਡਾਇਰੈਕਟਰ ਨੇ ਤੇ ਨਾਲ ਦੀ ਨਾਲ ਹੀ ਕਈ ਅਹਿਮ ਸੰਸਥਾਵਾਂ ਦੇ ਵਿੱਚ ਹੁਣ ਵੀ ਉਹ ਮੈਂਬਰ ਨੇ। ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਹੈ ਸਰ।
ਸ਼ੁਕਰੀਆ ਸਰ, ਬਹੁਤ ਬਹੁਤ ਮਿਹਰਬਾਨੀ ਸਰ।
ਸਰ, ਅੱਜ ਕੱਲ ਦਿੱਲੀ ਵਾਲੇ, ਹਰਿਆਣੇ ਵਾਲੇ ਬੜੇ ਔਖੇ ਹੋਏ ਪਏ ਆ। ਪੰਜਾਬ ਦੇ ਵਿੱਚ ਕਹਿੰਦੇ ਇੱਕ ਧੂੰਆਂ ਜਿਹਾ ਉੱਠਦਾ ਵਾ, ਉਹ ਧੂੰਆਂ ਦੀਵਾਲੀ ਤੋਂ ਬਾਅਦ ਉੱਠਦਾ। ਭਾਵੇਂ ਕਿ ਪੰਜਾਬ ਦੇ ਨਾਲ ਨਾਲ ਹਰਿਆਣਾ, ਦਿੱਲੀ ਦੇ ਵਿੱਚ ਵੱਡੇ ਪੱਧਰ ਤੇ ਇੰਡਸਟਰੀ ਹੈਗੀ ਆ, ਪਰ ਕਹਿੰਦੇ ਕਿਸਾਨਾਂ ਦੇ ਧੂੰਏ ਕਰਕੇ ਅਸੀਂ ਸਾਹ ਘੁੱਟੀ ਬੈਠੇ ਆ।
ਬਿਲਕੁਲ ਸਰ, ਮੈਂ ਸਰ ਕਲੇਰ ਸਾਹਿਬ, ਜੋ ਤੁਸੀਂ ਅੱਜ ਦਾ ਇਸ਼ੂ ਲਿਆ ਹੈ, ਮੁੱਦਾ ਲਿਆ ਹੈ ਬਹੁਤ ਹੀ ਗੰਭੀਰ, ਬਹੁਤ ਹੀ ਮੈਂ ਸਮਝਦਾ ਇੱਕ ਅਜਿਹਾ ਮੁੱਦਾ ਹੈ ਜਿਹੜਾ ਸਾਡੀ ਜ਼ਿੰਦਗੀ ਨਾਲ ਕਨੈਕਟਡ ਹੈ, ਸਾਡੇ ਸਾਹਾਂ ਨਾਲ ਕਨੈਕਟਡ ਹੈ, ਅਸੀਂ ਸਾਹ ਲੈਂਦੇ ਹਾਂ ਉਹਦੇ ਨਾਲ ਕਨੈਕਟਡ ਹੈ, ਠੀਕ ਹੈ।
ਜੀ। ਜੀ,
ਮੈਂ ਸਮਝਦਾ ਮੁੱਦਾ ਬੜਾ ਗੰਭੀਰ ਹੈ। ਅਗਰ ਦਿੱਲੀ ਇਹ ਮੁੱਦਾ ਉਠਾ ਰਿਹਾ, ਹਰਿਆਣਾ ਉਠਾ ਰਿਹਾ, ਪੰਜਾਬ ਦੇ ਲੋਕ ਵੀ ਉਠਾ ਰਹੇ, ਅਸੀਂ ਵੀ ਉਠਾ ਰਹੇ ਹਾਂ, ਠੀਕ ਹੈ ਨਾ, ਕਿ ਪੰਜਾਬ ਵਿੱਚ ਵੀ ਪਰਾਲੀ ਦੀ ਬਰਨਿੰਗ ਦੇ ਨਾਲ, ਸਾੜ ਫੂਕ ਦੇ ਨਾਲ ਜਾਂ ਸਟਬਲ ਬਰਨਿੰਗ ਦੇ ਨਾਲ ਸਾਡਾ ਜਿਹੜਾ ਏਅਰ ਕੁਆਲਿਟੀ ਇੰਡੈਕਸ ਬਹੁਤ ਜ਼ਿਆਦਾ ਡਾਊਨ ਹੋਇਆ ਹੈ, 300 ਡਿਗਰੀ ਤੋਂ ਜ਼ਿਆਦਾ ਡਾਊਨ ਹੋ ਚੁੱਕਿਆ ਹੈ। ਮੈਂ ਕਹਿ ਰਿਹਾ ਕਿ ਹੁਣ ਤੁਸੀਂ ਗੱਲ ਕਰਦੇ ਹੋ ਕਿ ਦਿੱਲੀ ਸਾਡੇ ਤੇ ਐਲੀਗੇਸ਼ਨ ਲਾ ਰਿਹਾ, ਹਰਿਆਣਾ ਐਲੀਗੇਸ਼ਨ ਲਾ ਰਿਹਾ, ਉਹਦੀ ਸਟੱਡੀ ਵੀ ਅਸੀਂ ਕਰਾਂਗੇ। ਪਰ ਮੈਂ ਕਹਿਣਾ ਚਾਹੁੰਦਾ ਕਿ ਅਗਰ ਇਹ ਘਟਨਾ ਘਟ ਰਹੀ ਆ ਤਾਂ ਸਾਨੂੰ ਸੱਚਾਈ ਤੋਂ ਅਸੀਂ ਮੂੰਹ ਨਹੀਂ ਮੋੜ ਸਕਦੇ, ਅਸੀਂ ਮੁੱਖ ਨਹੀਂ ਮੋੜ ਸਕਦੇ। ਜੇ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ 'ਚ 1 ਲੱਖ ਦੇ ਨੇੜੇ ਤੇੜੇ ਘਟਨਾਵਾਂ ਦਾ ਫਿਗਰ ਪਹੁੰਚ ਰਹੀ ਆ, ਜਿੱਥੇ ਪਰਾਲੀ ਦੀ ਬਰਨਿੰਗ ਹੋਈ ਆ, ਜਿੱਥੇ ਸਟੱਬਲ ਬਰਨਿੰਗ ਹੋਈ ਆ ਝੋਨੇ ਦੀ ਕਟਾਈ ਤੋਂ ਬਾਅਦ, ਸੋ ਜਿਹੜਾ ਹਵਾ ਹੈ, ਹਵਾ ਦੇ ਵਾਸਤੇ ਕੋਈ ਅਸੀਂ ਬੈਰੀਅਰ ਨਹੀਂ ਲਾ ਸਕਦੇ। ਹਵਾ ਸਾਡੇ ਸਾਰੇ ਪੰਜਾਬ 'ਚ ਹੀ ਫੈਲਦੀ ਹੈ।
ਠੀਕ ਹੈ।
ਜਦੋਂ ਇਹ ਗੰਧਲੀ ਹੁੰਦੀ ਹੈ, ਇਹ 'ਚ ਕੈਮੀਕਲ ਹੁੰਦੇ ਹਨ ਔਰ ਇਹਦੇ ਵਿੱਚ ਮੈਂ ਸਮਝਦਾ ਬੜਾ ਜ਼ਹਿਰੀਲਾ ਧੂੰਆਂ ਹੁੰਦਾ ਹੈ। ਉਹ ਸਾਡੇ ਪੰਜਾਬ 'ਚ ਵੀ ਫੈਲਦੀ ਹੈ, ਲੁਧਿਆਣੇ 'ਚ ਫੈਲੇਗੀ, ਮੋਗੇ 'ਚ ਵੀ ਫੈਲੇਗੀ, ਚੰਡੀਗੜ੍ਹ 'ਚ ਫੈਲੇਗੀ, ਹਰਿਆਣਾ 'ਚ ਵੀ ਜਾਏਗੀ, ਦਿੱਲੀ 'ਚ ਵੀ ਜਾਏਗੀ।
ਠੀਕ ਹੈ। ਠੀਕ ਹੈ।
ਤੇ ਉੱਥੋਂ ਦਿੱਲੀ ਦੀ ਆਪਣੀ ਜ਼ਹਿਰੀਲੀ ਹਵਾ ਵੀ ਹੋ ਸਕਦੀ ਆ, ਹਰਿਆਣੇ ਦੀ ਵੀ ਆਪਣੀ ਹੋ ਸਕਦੀ ਹੈ। ਮੈਂ ਸਮਝਦਾ ਜਿਹੜੀ ਇਹ ਗੱਲ ਕਹਿ ਰਹੇ ਆ, ਅਸੀਂ ਉਹਨੂੰ ਸਿਰਫ ਐਲੀਗੇਸ਼ਨ ਨਹੀਂ ਲੈਂਦੇ, ਇਹ ਰਿਐਲਿਟੀ ਆ। ਔਰ ਇਹਦੇ ਵਿੱਚ ਮੈਂ ਸਮਝਦਾ ਜੇ ਇਸ ਜਿਹੜਾ ਇਹ ਬਹੁਤ ਵੱਡਾ ਮਸਲਾ ਹੈ ਕਿ ਜਿਹੜਾ ਸਾਡਾ ਇਹ ਦੂਸ਼ਿਤ ਮਤਲਬ ਸਾਡਾ ਜਿਹੜਾ ਵਾਤਾਵਰਨ ਦੂਸ਼ਿਤ ਹੋ ਰਿਹਾ ਹੈ, ਜ਼ਹਿਰੀਲੀ ਹਵਾ ਹੋ ਰਹੀ ਹੈ ਸਾਡੀ, ਇਹਦੇ ਵਿੱਚ ਕੰਟਰੀਬਿਊਸ਼ਨ, ਨੈਗੇਟਿਵ ਕੰਟਰੀਬਿਊਸ਼ਨ ਸਿਰਫ ਪੰਜਾਬ ਦੀ ਨਹੀਂ ਹੈ, ਹਰਿਆਣੇ ਦੀ ਵੀ ਆ, ਕਿਤੇ ਨਾ ਕਿਤੇ ਦਿੱਲੀ ਦੀ ਵੀ ਆ।
ਜੀ।
ਸੋ ਸਾਰੇ ਜ਼ਿੰਮੇਵਾਰ ਆ ਸਮਾਜਿਕ ਤੌਰ ਤੇ ਤੇ ਅਫੀਸ਼ੀਅਲ ਤੌਰ ਤੇ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ। ਅਸੀਂ ਇਕੱਲੇ ਪੰਜਾਬ ਨੂੰ ਅਸੀਂ ਉਹਦੇ ਵਾਸਤੇ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ।
ਕਿਸਾਨਾਂ ਤੇ ਵੀ ਆਵਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜਿਸ ਤਰ੍ਹਾਂ ਇਲੈਕਸ਼ਨਾਂ ਦਾ ਦੌਰ ਸ਼ੁਰੂ ਹੋ ਗਿਆ ਹੈ, ਭਾਵੇਂ ਕਿ ਉਸ ਤੋਂ ਬਾਅਦ ਕੁਲਦੀਪ ਧਾਲੀਵਾਲ ਜਿਹੜੇ ਕੈਬਨਿਟ ਮੰਤਰੀ ਆ, ਉਹਨਾਂ ਨੇ ਦਾਅਵਾ ਕੀਤਾ ਹੈ ਕਿ ਇਲੈਕਸ਼ਨਾਂ ਦੇ ਕਰਕੇ ਇਹ ਮੁੱਦਾ ਚੁੱਕਿਆ ਗਿਆ ਹੈ, ਕਿਉਂਕਿ ਜੋ ਪੁਰਾਣੇ ਸਮਿਆਂ ਦੇ ਵਿੱਚ ਸਰਕਾਰਾਂ ਰਹੀਆਂ ਉਸ ਹਿਸਾਬ ਦੇ ਨਾਲ ਇਸ ਵਾਰ ਜਿਹੜੀ ਪਰਾਲੀ ਦੇ ਘਟਨਾਵਾਂ ਵਾ, ਕੇਸ ਹੈ ਬੜੇ ਘੱਟ ਨੇ।
ਹਾਂਜੀ ਹਾਂ।
ਕੀ ਮੰਨਦੇ ਹੋ?
ਮੈਂ ਸਮਝਦਾ ਸਰ, ਇਹਦਾ ਮੈਂ ਬਿਲਕੁਲ ਇਹ ਕਹਿਣਾ ਚਾਹੁੰਦਾ, ਇਹਦਾ ਇਲੈਕਸ਼ਨ ਨਾਲ ਰਤਾ ਵੀ ਕੋਈ ਸੰਬੰਧ ਨਹੀਂ ਹੈ।
ਠੀਕ ਹੈ।
ਇਹ ਐਵਰਗ੍ਰੀਨ ਇਸ਼ੂ ਆ। ਪਿਛਲੇ 10 ਸਾਲਾਂ ਤੋਂ, 12 ਸਾਲਾਂ, 15 ਸਾਲਾਂ ਤੋਂ ਮੈਂ ਖੁਦ ਸੁਣਦਾ ਆ ਰਿਹਾ। ਜੇ ਤੁਸੀਂ ਚੇਤਨ ਹੋ, ਸਾਡੇ ਦਰਸ਼ਕ ਚੇਤਨ ਹਨ, ਅਸੀਂ ਦੇਖਦੇ ਰਹੇ ਹਾਂ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਪਿਛਲੇ 10 ਦਿਨ ਤੋਂ ਇਦਾਂ ਲੱਗਦਾ ਕੋਈ ਧੁੰਦ ਨਹੀਂ ਛਾਈ ਹੋਈ, ਕਾਲੇ ਦਾ ਕਾਲਾ, ਸਾਨੂੰ ਐਦਾਂ ਲੱਗਦਾ ਅਸਮਾਨ ਸਾਰਾ ਕਾਲਾ ਹੋ ਗਿਆ, ਐਂ ਲੱਗਦਾ ਬੱਦਲ ਹੀ ਛਾਏ ਹੋਏ ਹਨ।
ਠੀਕ ਹੈ।
ਇਹ ਧੂੰਆਂ ਜਿਹੜਾ ਸਾਡੇ ਲੋਕਾਂ ਨੇ ਪੈਦਾ ਕੀਤਾ, ਪਰਾਲੀ ਸਾੜ ਕੇ ਸਟਬਲ ਬਰਨਿੰਗ ਕੀਤੇ, ਉਹ 'ਚ ਦੀਵਾਲੀ ਦੇ ਜਿਹੜਾ ਅਸੀਂ ਤਿਉਹਾਰ ਮਨਾਇਆ, ਉਹਦੇ ਬੰਬਾਂ ਪਟਾਕਿਆਂ ਦੀ ਕੰਟਰੀਬਿਊਸ਼ਨ ਵੀ ਹੋ ਸਕਦੀ ਹੈ, ਪਰ ਉਹ 1 ਜਾਂ 2 ਦਿਨ ਦੀ ਹੁੰਦੀ ਆ।
ਠੀਕ ਹੈ।
ਪਰ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਮੈਂ ਤੇ ਖੁਦ ਵੀ ਬੜਾ ਚਿੰਤਤ ਹਾਂ, ਜਿਹੜੀ ਪਰਾਲੀ ਦੀ ਬਰਨਿੰਗ ਉਹ ਘੱਟੋ ਘੱਟ 1 ਮਹੀਨਾ 45 ਦਿਨ ਇੰਨਾ ਲੰਬਾ ਟਾਈਮ ਚੱਲਦੀ ਹੈ। ਸੋ ਮੈਂ ਸਮਝਦਾ ਵੀ ਅਸੀਂ ਇਸ ਤੋਂ ਬਿਲਕੁਲ ਆਪਣੇ ਆਪ ਨੂੰ ਆਪਣੀ ਡਿਊਟੀ ਤੋਂ ਸ਼ਿਫਟ ਨਹੀਂ ਕਰ ਸਕਦੇ।
ਠੀਕ ਹੈ।
ਹੋ ਰਿਹਾ ਬੜਾ ਖਤਰਨਾਕ ਆ। ਮੈਂ ਦਰਸ਼ਕਾਂ ਨੂੰ ਇਹ ਗੱਲ ਦੱਸਣੀ ਚਾਹੁੰਦਾ, ਸ਼ਾਇਦ ਤੁਸੀਂ ਵੀ ਸਹਿਮਤ ਹੋਵੋਗੇ ਕਲੇਰ ਸਾਹਿਬ, ਜੇ ਆਪਾਂ ਕਹਿ ਦਈਏ ਸਿਰਫ ਸਾਡੀ ਇਹ, ਮੈਂ ਸਮਝਦਾ ਵੀ ਇਹ ਸਰਕਾਰ ਦੀ ਡਿਊਟੀ ਹੈ, ਮੈਂ ਨਹੀਂ ਮੰਨਦਾ।
ਜੀ ਜੀ।
ਸਾਡੇ ਸੰਵਿਧਾਨ ਵਿੱਚ ਲਿਖਿਆ ਜਿੱਥੇ ਸਾਡੀਆਂ ਡਿਊਟੀਆਂ, ਜਿੱਥੇ ਸਾਡੇ ਰਾਈਟ ਹਨ, ਸਾਡੀ ਡਿਊਟੀਆਂ ਵੀ ਹਨ, ਉੱਥੇ ਡਿਊਟੀ ਸਾਡਾ ਲਿਖਿਆ ਟੂ ਸੇਫਗਾਰਡ the environment. ਸਾਡੇ ਹਰ ਇੱਕ ਨਾਗਰਿਕ ਦੀ ਡਿਊਟੀ ਬਣਦੀ ਆ ਕਿ ਅਸੀਂ ਆਪਣਾ ਜਿਹੜਾ ਵਾਤਾਵਰਨ ਆ, ਸ਼ੁੱਧ ਹਵਾ, ਸ਼ੁੱਧ ਵਾਤਾਵਰਨ ਦੀ ਰਾਖੀ ਕਰੀਏ। ਜੇ ਵਾਤਾਵਰਨ ਕੋਈ ਗੰਧਲਾ ਕਰਦਾ, ਉਹਨੂੰ ਜ਼ਹਿਰੀਲੇ ਹਵਾ 'ਚ ਬਦਲਦਾ ਹੈ, ਤਾਂ ਮੈਂ ਜ਼ਿੰਮੇਵਾਰ ਆ। ਇੱਥੋਂ ਤੱਕ ਮੈਂ ਕਹਿਣਾ ਚਾਹੂੰਗਾ, ਮੈਂ ਤੇ ਇੰਨਾ ਚਿੰਤਤ ਹਾਂ, ਇਹ ਇੱਕ ਬਹੁਤ ਵੱਡਾ ਕ੍ਰਾਈਮ ਵੀ ਹੈ, ਕਿਉਂਕਿ ਜਦੋਂ ਇਹ ਘਟਨਾ ਘਟਦੀਆਂ ਬਹੁਤ ਸਾਰੇ ਲੋਕਾਂ ਦੀ ਮੌਤਾਂ ਵੀ ਹੁੰਦੀਆਂ ਨੇ, ਐਕਸੀਡੈਂਟ ਵੀ ਹੁੰਦੇ ਹਨ, ਠੀਕ ਹੈ, ਬਿਮਾਰ ਬੰਦੇ, ਛੋਟੇ ਬੱਚਿਆਂ ਦਾ ਸਾਹ ਲੈਣਾ ਉਹਨਾਂ ਦਾ ਬੜੀ ਮੁਸ਼ਕਲ ਹੁੰਦੀ ਹੈ।
ਜੀ।
ਸੋ ਬੜਾ ਗੰਭੀਰ ਮੁੱਦਾ ਸੀ ਬਹੁਤ ਜ਼ਿਆਦਾ।
ਦੇਖੋ, ਜਦੋਂ ਆਜ਼ਾਦੀ ਹੋਈ ਸੀ ਦੇਸ਼ ਦੇ ਵਿੱਚ ਤਾਂ ਉਦੋਂ ਸਵਾਮੀਨਾਥਨ ਰਿਪੋਰਟ ਬਣੀ ਸੀ।
ਬਿਲਕੁਲ, ਹਾਂਜੀ ਹਾਂਜੀ,
ਉਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਦੇਸ਼ ਦੇ ਵਿੱਚ ਜੇਕਰ ਅਰਥ ਵਿਵਸਥਾ ਨੂੰ ਚੁੱਕਣਾ ਹੈ ਤਾਂ ਉਸ ਦੇ ਵਿੱਚ ਸਭ ਤੋਂ ਵੱਡੀ ਗੱਲ ਜਿਹੜੀ ਹੈ, ਜੋ ਪੰਜਾਬ ਦੀ ਮਿੱਟੀ ਹੈ ਤੇ ਨਾਲ ਦੀ ਨਾਲ ਪੂਰੇ ਦੇਸ਼ ਦੀ ਮਿੱਟੀ ਹੈ, ਉਹ ਬਹੁਤੇ ਦੇਸ਼ਾਂ ਨਾਲੋਂ ਜ਼ਿਆਦਾ ਉਪਜਾਊ ਆ ਤੇ ਪੰਜਾਬ ਦੀ ਜਿਹੜੀ ਅਰਥ ਵਿਵਸਥਾ ਵਾ, ਇਕਨੋਮੀ ਆ, ਉਹ ਜ਼ਿਆਦਾਤਰ ਖੇਤੀ ਤੇ ਡਿਪੈਂਡ ਕਰਦੀ ਹੈ।
ਹਾਂ ਹਾਂ, ਬਿਲਕੁਲ, ਹਾਂ ਬਿਲਕੁਲ ਠੀਕ, ਬਿਲਕੁਲ ਠੀਕ ਆ, ਬਿਲਕੁਲ ਠੀਕ, ਸਹੀ ਕਹਿ ਰਿਹਾ।
ਤੇ ਹੁਣ ਜਦੋਂ ਇਸ ਪੂਰੇ ਮੁੱਦੇ ਨੂੰ ਲੈ ਕੇ ਕਿਸਾਨਾਂ ਦੇ ਨਾਲ ਗੱਲਬਾਤ ਕਰਦੇ ਆ ਤਾਂ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਜਦੋਂ ਦੇਸ਼ ਆਜ਼ਾਦ ਹੋਇਆ ਸੀ ਤਾਂ ਅਸੀਂ ਆਪਣੇ ਦੇਸ਼ ਵਾਸੀਆਂ ਦੇ ਨਾਲ ਖੜ੍ਹੇ ਸੀ ਅਤੇ ਕਿਸਾਨੀ ਦਾ ਜਿਹੜਾ ਸੰਦ ਸੀ, ਹਥਿਆਰ ਸੀ, ਆਪਣੇ ਜ਼ਮੀਨਾਂ ਤੇ ਕਿਸਾਨੀ ਦੇ ਨਾਲ ਆਪਣੇ ਸੰਦਾਂ ਦੇ ਨਾਲ ਉਪਜਾਊ ਬਣਾਈਆਂ ਮਿੱਟੀਆਂ, ਮਿੱਟੀ ਤੋਂ ਬਾਅਦ ਅਸੀਂ ਉੱਥੇ ਫਸਲਾਂ ਖੇਤੀ ਕੀਤੀ ਤੇ ਨਾਲ ਦੀ ਨਾਲ ਹੁਣ ਸਾਨੂੰ ਜਿਹੜਾ ਸਰਕਾਰਾਂ ਦੇ ਵੱਲੋਂ ਦਿੱਤਾ ਜਾਂਦਾ ਉਹ ਬਹੁਤ ਘੱਟ ਆਮਦਨ ਦਿੱਤੀ ਜਾਂਦੀ ਹੈ ਤੇ ਖਰਚੇ ਵੱਧਦੇ ਪਏ ਨੇ। ਕੀ ਮੰਨਦੇ ਹੋ?
ਮੈਂ ਸਰ ਇਹਨੂੰ ਪੂਰੀ ਤਰ੍ਹਾਂ ਸਹਿਮਤ ਨਹੀਂ ਇਹਦੇ ਨਾਲ।
ਹੂੰ ਜੀ।
ਮੈਂ ਦੱਸਣਾ ਚਾਹੁੰਦਾ, ਸ਼ਾਇਦ ਦਰਸ਼ਕ ਜਾਂ ਬੁੱਧੀਜੀਵੀ ਵੀ ਇਸ ਗੱਲ ਨੂੰ ਅੰਡਰਸਟੈਂਡ ਕਰਨਗੇ ਜਦੋਂ ਸਾਡਾ ਇਹ ਪ੍ਰੋਗਰਾਮ ਜਾਏਗਾ ਦਰਸ਼ਕਾਂ ਕੋਲੇ।
ਹੂੰ ਜੀ,
ਕਿਸਾਨਾਂ ਨੂੰ ਬਹੁਤ ਸਾਰੀ ਸਹੂਲਤਾਂ ਵੀ ਮਿਲੀਆਂ ਹੋਈਆਂ ਹਨ ਜਿਹੜੀਆਂ ਸਾਨੂੰ ਮੈਂ ਤੁਹਾਡੇ ਗਿਣਾਉਣਾ ਚਾਹੂੰਗਾ।
ਠੀਕ ਹੈ। ਹੂੰ
ਫ੍ਰੀ ਬਿਜਲੀ ਦੀ ਸਪਲਾਈ ਆ, ਫ੍ਰੀ ਪਾਣੀ ਹੈ, ਠੀਕ ਹੈ ਨਾ। ਇਸ ਤੋਂ ਇਲਾਵਾ ਜੋ ਐਗਰੀਕਲਚਰ ਇਨਕਮ ਆ, ਉਹ 'ਤੇ ਟੈਕਸ ਨਹੀਂ ਹੈ ਮਿਲਣ ਲੱਗਦਾ ਕੋਈ ਵੀ। ਇਸ ਤੋਂ ਇਲਾਵਾ ਖਾਦਾਂ 'ਤੇ ਸਬਸਿਡੀ ਵੀ ਮਿਲਦੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ, ਜੇ ਕਿਸਾਨ ਕਹਿਣ ਜਾਂ ਜਿਹੜਾ ਤੁਸੀਂ ਇੱਕ ਸਾਡਾ ਜਿਹੜਾ ਐਗਰੀਕਲਚਰ ਐਕਸਪਰਟ ਉਹਦਾ ਰੈਫਰੈਂਸ ਦਿੱਤਾ ਹੈ, ਮੈਂ ਉਸ ਨੂੰ ਗੱਲ ਮੰਨਦਾ।
ਜੀ।
ਪਹਿਲੀ ਗੱਲ ਤਾਂ ਮੈਂ ਇਹ ਗੱਲ ਕਿਸਾਨਾਂ ਦੀ ਜੋ ਕੰਟਰੀਬਿਊਸ਼ਨ ਨੂੰ ਐਪਰੀਸ਼ੀਏਟ ਕਰਦਾ ਕਿ ਸਾਡਾ ਜਿਹੜਾ ਦੇਸ਼ ਆ, ਖੇਤੀ ਪ੍ਰਧਾਨ ਦੇਸ਼ ਆ, ਜਿਹੜਾ ਅੰਨ ਪੈਦਾ ਕਰਦਾ, ਅੰਨਦਾਤਾ, ਉਹ ਖੁਸ਼ ਹੋਣਾ ਚਾਹੀਦਾ, ਸੰਤੁਸ਼ਟ ਹੋਣਾ ਚਾਹੀਦਾ। ਉਹਦੀ ਜੋ ਸਰਵਿਸ ਦੇ ਰਿਹਾ ਸਾਨੂੰ, ਉਹਦੀ ਸਾਨੂੰ ਵਾਕਈ ਕਦਰ ਪਾਉਣੀ ਚਾਹੀਦੀ ਹੈ। ਪਰ ਉੱਥੇ ਕਿਸਾਨ ਦੀ ਵੀ ਡਿਊਟੀ ਬਣਦੀ ਆ, ਉਹ ਵੀ ਚੁਆਇਸ ਕਰੇ, ਉਹ ਵੀ ਸੋਚੇ ਕਿ ਸਾਡੀ ਮੰਡੀ 'ਚ ਕਿਸ ਚੀਜ਼ ਦੀ ਲੋੜ ਹੈਗੀ। ਇਹ ਵੀ ਗੱਲ ਸਮਝਣ ਦੀ ਲੋੜ ਆ। ਜੋ ਸਰਪਲਸ ਅਨਾਜ ਹੋ ਰਿਹਾ, ਉਹਦੀ ਇਸ ਸਮੇਂ ਮੈਂ ਗੱਲ ਨਹੀਂ ਕਰ ਰਿਹਾ, ਢੇਰਾਂ ਢੇਰਾ ਹੋ ਰਿਹਾ, ਉਹ ਮੈਂ ਇਸ ਸਮੇਂ ਗੱਲ ਨਹੀਂ ਕਰਾਂਗਾ।
ਠੀਕ ਹੈ।
ਮੈਂ ਗੱਲ ਕਹਿਣੀ ਚਾਹੁੰਦਾ, ਜਦੋਂ ਅਸੀਂ ਗੱਲ ਕਰਦੇ ਹਾਂ ਝੋਨਾ ਤੇ ਕਣਕ, ਝੋਨਾ ਤੇ ਕਣਕ, ਪਿਆਰੇ ਦਰਸ਼ਕੋ, ਸਾਡੀਆਂ ਦੋ ਕੈਸ਼ ਕ੍ਰੌਪਸ ਹਨ ਔਰ ਸਾਡੇ ਜ਼ਿਮੀਂਦਾਰ, ਸਾਡੇ ਕਿਸਾਨ ਹਰ ਗੱਲ ਨੂੰ ਭੁੱਲ ਕੇ ਸਿਰਫ ਇੱਕੋ ਗੱਲ ਯਾਦ ਰੱਖਦੇ ਆ ਕਿ ਕੈਸ਼ ਕ੍ਰੌਪ ਆ, ਕਿਸੇ ਨਾ ਕਿਸੇ ਢੰਗ ਨਾਲ ਪੈਸੇ ਕਮਾਉਣੇ ਹਨ।
ਹੂੰ ਹੂੰ ਠੀਕ ਹੈ।
ਉਹਦੇ ਨਾਲ ਸਾਡਾ ਜਿਹੜਾ ਐਨਵਾਇਰਮੈਂਟ, ਜੋ ਮਰਜ਼ੀ ਧੂੰਆਂ ਤੱਖਰ ਹੋ ਜਾਵੇ, ਜੋ ਮਰਜ਼ੀ ਨੁਕਸਾਨ ਹੋ ਜਾਵੇ ਪਾਣੀ ਦਾ, ਜੋ ਮਰਜ਼ੀ ਨੁਕਸਾਨ ਹੋ ਜਾਵੇ, ਜੋ ਮਰਜ਼ੀ ਪਾਣੀ ਦਾ ਲੈਵਲ ਡਾਊਨ ਚਲਿਆ ਜਾਵੇ, ਸਿਰਫ ਇੱਕੋ ਉਹਨਾਂ ਦਾ ਮੀਨਿੰਗ ਆ ਕਿ ਕੈਸ਼ ਕ੍ਰੌਪ ਦਾ ਪੈਸੇ ਕਮਾਉਣੇ ਹਨ।
ਹੂੰ
ਮੈਂ ਸਮਝਦਾ ਵੀ ਉਹ ਵੀ ਆਪਣੀ ਸਮਾਜਿਕ ਜ਼ਿੰਮੇਵਾਰੀ ਨਹੀਂ ਕਰਨਾ ਚਾਹੁੰਦੇ, ਕਰਦੇ ਹੀ ਨਹੀਂ ਹਨ, ਉਹਨਾਂ ਨੂੰ ਕਰਨੀ ਚਾਹੀਦੀ ਆ। ਮੈਂ ਇਹ ਗੱਲ ਇੱਥੇ ਕਹਿਣਾ ਚਾਹੂੰਗਾ, ਜਦੋਂ ਅਸੀਂ ਗੱਲ ਕਰਦੇ ਸਟਬਲ ਬਰਨਿੰਗ ਦੀ, ਜੇ ਆਪਾਂ ਕਹੀਏ, ਕਲੇਰ ਸਾਹਿਬ, ਮੈਂ ਕਹਿ ਰਿਹਾ, ਜੇ ਹਰ ਕਿਸਾਨ ਇਹ ਸੋਚੇ ਕਿ ਜੇ ਮੈਂ ਫਰਜ਼ੀ ਆਪਣਾ ਝੋਨਾ ਕੱਟ ਲਿਆ, ਉਸ ਵਾਰ ਜਿਹੜੀ ਪਰਾਲੀ ਬਚੀ ਉਸ ਦੀ ਮੈਨੇਜਮੈਂਟ ਸਿਰਫ ਸਰਕਾਰ ਨੇ ਕਰਨੀ ਆ, ਮੈਂ ਇਹਦੇ ਨਾਲ ਸਹਿਮਤ ਨਹੀਂ।
ਜੀ, ਜੀ।
ਉਹਦਾ ਆਪਣਾ ਪ੍ਰੋਡਿਊਸ ਹੈ, ਉਹ ਆਪਣੇ ਪ੍ਰੋਡਿਊਸ ਦੀ ਮੈਨੇਜਮੈਂਟ ਕਰਨ ਵਾਸਤੇ, ਕੰਟਰੋਲ ਕਰਨ ਵਾਸਤੇ ਉਸ ਨੂੰ up to the last end ਕਿੱਥੇ ਲੈ ਕੇ ਜਾਣਾ, ਉਹ ਖੁਦ ਵੀ ਪਲੈਨਿੰਗ ਕਰੇ, ਠੀਕ ਹੈ ਨਾ।
ਹੂੰ ਠੀਕ ਹੈ।
ਸਰਕਾਰ ਕੋਲ ਇੱਦਾਂ ਦੇ ਮੈਂ ਸਮਝਦਾ ਸਾਧਨ ਨਹੀਂ ਹਨ, ਕਿਉਂਕਿ ਆਖਰ ਜੋ ਸਰਕਾਰ ਦੇਵੇਗੀ ਉਹ ਸਾਡੇ ਟੈਕਸ ਵਿੱਚੋਂ ਜਾਏਗਾ, ਅਸੀਂ ਸਾਰੇ ਟੈਕਸ ਦੇ ਰਹੇ ਹਾਂ। ਸਰਕਾਰ ਕੋਲ ਅਲੱਗ ਕੋਈ ATM ਮਸ਼ੀਨਾਂ ਨਹੀਂ ਲੱਗੀਆਂ ਜਿੱਥੋਂ ਪੈਸੇ ਡਿੱਗਣਗੇ ਆ ਕੇ ਤੇ ਕਿਸਾਨਾਂ ਨੂੰ ਦੇਈ ਜਾਵਾਂਗੇ। ਹਰ ਇੱਕ ਦੀ ਡਿਊਟੀ ਬਣਦੀ ਕਿ ਆਪਣੇ ਪ੍ਰੋਡਿਊਸ ਨੂੰ ਖੁਦ ਕੰਟਰੋਲ ਕਰੇ। ਅਗਰ ਉਹ 'ਚ ਵੇਸਟਫੁਲ ਮਟੀਰੀਅਲ ਆ ਰਿਹਾ, ਉਸ ਨੂੰ ਕੰਟਰੋਲ ਕਰਨ ਵਾਸਤੇ ਆਪਣੀ ਜ਼ਿੰਮੇਵਾਰੀ ਵੀ ਨਿਭਾਵੇ।
ਹੂੰ ਜੀ
ਇੱਕ ਗੱਲ ਮੈਂ ਹੋਰ ਐਡ ਕਰਨੀ ਚਾਹੂੰਗਾ ਤੁਹਾਡੀ ਬੇਨਤੀ ਆਪਣੇ ਆਗਿਆ ਦੇ ਨਾਲ।
ਜੀ।
ਪਿਆਰੇ ਦਰਸ਼ਕੋ, ਕਲੇਰ ਸਾਹਿਬ, ਤੁਸੀਂ ਸਮਝਣਾ, ਮੈਂ ਵੀ ਕੁਛ ਹੱਦ ਤੱਕ ਖੇਤੀ ਕਰਦਾ ਰਿਹਾ।
ਹੂੰ
ਪੁਰਾਣੀ, ਮਤਲਬ ਬਹੁਤ ਛੋਟਾ ਹੁੰਦਾ ਸੀ ਉਸ ਟਾਈਮ ਕਣਕ ਦੀ ਖੇਤੀ, ਝੋਨਾ ਉਸ ਟਾਈਮ ਨਹੀਂ ਸੀ, ਮਸ਼ੀਨਾਂ ਦਾ ਬਹੁਤ ਜ਼ਿਆਦਾ ਵਰਤੋਂ ਨਹੀਂ ਸੀ। ਕਣਕ ਦੀ ਕਟਾਈ ਦਾਤੀਆਂ ਨਾਲ ਹੁੰਦੀ ਸੀ ਸਰ।
ਜੀ ਜੀ।
ਮੈਂ ਖੁਦ ਦਾਤੀ ਨਾਲ ਕਟਾਈ ਕੀਤੀ ਹੈ। ਦਾਤੀ ਕਟਾਉਣ ਤੋਂ ਬਾਅਦ ਉਸ ਤੋਂ ਬਾਅਦ ਸਾਡੇ ਜਿਹੜਾ ਬੂਟਾ ਬਣ ਜਾਂਦਾ ਸੀ ਉਹ ਥ੍ਰੈਸ਼ਰ ਜਾਂਦਾ ਸੀ, ਦਾਣਾ ਅਨਾਜ ਅਲੱਗ ਹੋ ਜਾਂਦਾ ਸੀ, ਬਾਕੀ ਬਣ ਜਾਂਦੀ ਸੀ ਤੂੜੀ।
ਠੀਕ ਹੈ।
ਉਹ ਕਿਸੇ ਵੀ ਵਿਅਕਤੀ ਨੂੰ ਭੋਰਾ ਵੀ ਪੁਆਇੰਟ ਅੱਗ ਲਾਉਣ ਦੀ ਲੋੜ ਨਹੀਂ ਪੈਂਦੀ ਸੀ। ਅੱਜ ਕੱਲ੍ਹ ਕਿਸਾਨ ਕੀ ਆ, ਉਹ ਕਹਿੰਦਾ ਫਟਾਫਟ ਮੈਂ ਕਟਾਈ ਕਰਕੇ 1 ਘੰਟੇ 'ਚ ਵਿਹਲਾ ਹੋ ਜਾਣਾ, ਮਸ਼ੀਨ ਵਰਤ ਲਈ ਉਹਨੇ, ਜੋ ਪਰਾਲੀ ਬਚੀ ਉਹ ਕਹਿੰਦਾ ਮੈਂ ਅੱਗ ਲਾ ਦੇਣੀ ਆ।
ਠੀਕ ਹੈ।
ਅੱਗ ਲਾਉਣਾ ਕਿਸਾਨ ਆਪਣਾ ਅਧਿਕਾਰ ਸਮਝ ਰਿਹਾ। ਜਿਸ ਢੰਗ ਨਾਲ ਸਾਡੇ ਜਿਹੜੇ ਪੰਜਾਬ ਸਰਕਾਰ ਦੇ ਅਧਿਕਾਰੀ ਉਹਨੂੰ ਰੋਕਣ ਜਾਂਦੇ ਹਨ, ਉਹਨੂੰ ਜਾਗਰਤ ਕਰਦੇ ਹਨ, ਉਹਨਾਂ ਨੂੰ ਬੰਦੀ ਬਣਾ ਲੈਂਦੇ ਹਨ। ਸੋ ਮੈਂ ਸਮਝਦਾ ਇਹ ਤਾਂ ਕਾਨੂੰਨ ਦੀ ਬਹੁਤ ਵੱਡੀ, ਮੈਂ ਸਮਝਦਾ ਵਾਇਲੇਸ਼ਨ ਹੈ ਔਰ ਸਾਡੇ ਜਿਹੜਾ ਸਾਡਾ ਵਾਤਾਵਰਨ ਆ ਉਹਦੀ ਬਹੁਤ ਵੱਡੀ ਅਵਹੇਲਣਾ ਹੈ ਸਾਡੇ ਸਮਾਜ ਦੀ। ਸਾਡਾ ਰਹਿਣ ਦਾ ਰਾਈਟ ਹੈ, ਸਾਨੂੰ ਸ਼ੁੱਧ ਹਵਾ ਚਾਹੀਦੀ ਹੈ। ਅਗਰ ਉਹ ਰੁਕਾਵਟ ਪਾ ਰਹੇ ਹਨ, ਅੱਗ ਲਾ ਰਹੇ ਹਨ, ਐਕਸੀਡੈਂਟ ਕਰ ਰਹੇ ਹਨ, ਤਾਂ ਮੈਂ ਸਮਝਦਾ ਜਵਾਬਦੇਹ ਹਨ ਇਹਦੇ ਵਾਸਤੇ।
ਤੇ ਨਾਲ ਦੀ ਨਾਲ ਦੇਖਿਆ ਗਿਆ ਹੈ ਕਿ ਕਿਸਾਨਾਂ ਦੇ ਵੱਲੋਂ ਇਹ ਵੀ ਸਵਾਲ ਤਰਕ ਦਿੱਤੇ ਜਾਂਦੇ ਨੇ ਕਿ ਸਭ ਤੋਂ ਪਹਿਲਾਂ ਸਭ ਤਰਕ ਹੁੰਦਾ ਹੈ ਕਿ MSP, minimum support price ਦੀ ਗੱਲ ਕਰਦੇ ਆ, ਕਹਿੰਦੇ ਕਿ ਰੇਟ ਵੱਧ ਗਏ ਆ, ਟਰੈਕਟਰਾਂ ਦੀ ਗੱਲ ਹੋਵੇ, ਕੋਈ ਸੰਦ ਲੈਣਾ ਹੋਵੇ, ਕਰਜ਼ਾ ਲੈਣਾ ਹੋਵੇ ਜਾਂ ਉਸ ਦੇ ਨਾਲ ਦੀ ਨਾਲ ਪੈਟਰੋਲ ਡੀਜ਼ਲ ਦੀ ਗੱਲ ਹੋਵੇ, ਹਰੇਕ ਚੀਜ਼ ਦੇ ਰੇਟ ਵਧੇ ਹੋਏ ਆ।
ਹਾਂਜੀ ਹਾਂਜੀ ਬਿਲਕੁਲ। ਹੂੰ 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 ਹਾਂ ਹਾਂ
ਤੇ ਕਹਿੰਦੇ ਅਸੀਂ ਆਪਣਾ ਜ਼ਿੰਦਗੀ ਵੀ ਬਸਰ ਕਰਨੀ ਆ, ਆਪਣੇ ਘਰ-ਬਾਰ ਵੀ ਚਲਾਉਣੇ ਆ, ਬੱਚਿਆਂ ਨੂੰ ਵੀ ਇਹ ਦੇਖਣਾ ਹੈ ਕਿ ਜੋ ਪੰਜਾਬ ਦੇ ਵਿੱਚ ਦਿਨ ਪਰ ਦਿਨ ਜਿਹੜੀ ਖੇਤੀ ਆ, ਜਿਹੜੀ ਬੰਜਰ ਜ਼ਮੀਨ ਵਾ, ਵੱਧਦੀ ਪਈ ਹੈ।
ਹੂੰ
ਕਿਉਂ? ਕਿਉਂਕਿ ਰਿਪੀਟੇਸ਼ਨ ਜਿਹੜੀ ਫਸਲਾਂ ਦਾ ਹੁੰਦਾ ਪਿਆ ਹੈ। ਉਸ ਤੋਂ ਬਾਅਦ ਉਹ ਕਹਿੰਦੇ ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਵੀ ਇਹ ਕਿਤੇ ਨਾ ਕਿਤੇ ਟੈਨਸ਼ਨ ਦੇ ਵਿੱਚ ਆ।
ਹੂੰ ਹੂੰ ਹੂੰ
ਤੇ ਦੂਸਰੀ ਗੱਲ ਜਿਹੜੀ ਹੈ ਮਿਨੀਮਮ ਸਪੋਰਟ ਪ੍ਰਾਈਸ ਦੀ, ਉਹ ਜਿਹੜੀ ਹੈ ਵੱਡੀਆਂ ਫਸਲਾਂ ਨੇ, ਜਿਹੜੀਆਂ ਹਾੜੀ ਸਾਉਣੀ ਦੀਆਂ ਫਸਲਾਂ ਨੇ, ਉਸ ਤੇ ਉਹਦੇ ਉਸ ਪੱਧਰ ਤੇ ਨਹੀਂ ਮਿਲ ਜਿਹੜੀ ਅਸੀਂ ਡਿਮਾਂਡ ਕਰਦੇ ਹਾਂ।
ਹਾਂ, ਉਹ ਬੜੀ ਇੰਪੋਰਟੈਂਟ ਗੱਲ ਆ। ਮੈਂ ਦੱਸਾਂ ਕਲੀਅਰ ਸਾਹਿਬ, ਮੈਂ ਤੁਹਾਨੂੰ ਥੋੜ੍ਹਾ ਜਿਹਾ ਬੈਕ ਲੈ ਕੇ ਜਾਣਾ ਚਾਹੂੰਗਾ।
ਜੀ
2014 ਵਿੱਚ ਜਦੋਂ ਆਪਣੇ ਸਰਕਾਰ ਬੀਜੇਪੀ ਦੀ ਗਵਰਨਮੈਂਟ ਆਈ ਹੈ, ਉਸ ਨੇ ਉਦੋਂ ਪੱਲਾ ਝਾੜ ਦਿੱਤਾ ਸੀ ਬੀਜੇਪੀ ਦੀ ਸਰਕਾਰ ਨੇ।
ਜੀ। ਹੂੰ।
ਉਹ ਕਹਿੰਦੇ ਸਾਡੇ ਕੋਲ ਅਨਾਜ ਸਰਪਲਸ ਆ ਜੀ, ਸਾਡੇ ਕੋਲੇ ਉਹਨਾਂ ਸਟੋਰ ਕਰਨ ਵਾਸਤੇ ਸਟੋਰ ਨਹੀਂ ਹਨ, ਠੀਕ ਹੈ, ਸਾਡੇ ਕੋਲ ਅਨਾਜ ਸਰਪਲਸ ਆ।
ਜੀ। ਹੂੰ।
ਹੁਣ ਵੀ ਅੱਜ ਦੀ ਸਥਿਤੀ ਇਹੀ ਆ, ਸਾਡਾ ਕਿਸਾਨ ਕੇਵਲ ਤੇ ਕੇਵਲ ਜਾਂ ਤਾਂ ਕਣਕ ਪੈਦਾ ਕਰ ਰਿਹਾ, ਪੰਜਾਬ ਦੀ ਜੀ ਗੱਲ ਕਰੀਏ, ਜਾਂ ਝੋਨਾ ਪੈਦਾ ਕਰ ਰਿਹਾ।
ਠੀਕ ਹੈ।
ਜਦੋਂ ਉਹਦੀ ਮਾਰਕੀਟ ਜਾ ਕੇ ਅਸੀਂ ਕਹਿੰਦੇ ਲਿਫਟਿੰਗ ਹੋਵੇ, ਉਹਦੀ ਬੜੀ ਲੇਟ ਹੁੰਦੀ ਹੈ ਜਾਂ ਉਹਦੇ ਪ੍ਰੋਪਰ ਪ੍ਰਾਈਸ ਨਹੀਂ ਮਿਲਦੀ। MSP ਦੀ ਤੁਸੀਂ ਗੱਲ ਕੀਤੀ ਹੈ, ਇਹ ਮੰਨਣਯੋਗ ਆ।
ਜੀ।
ਸਵਾਲ ਇਹ ਹੈ ਕਿ ਕਿਸਾਨ ਆਪ ਵੀ ਤਾਂ ਖੁਦ ਵੀ ਤਾਂ ਰਿਸਰਚ ਕਰੇ ਨਾ, ਖੁਦ ਵੀ ਖੋਜ ਕਰੇ, ਜਿਹੜੀਆਂ ਹੋਰ ਦਾਲਾਂ ਹਨ ਜਾਂ ਹੋਰ ਸਬਜ਼ੀਆਂ ਹਨ ਜਿਨ੍ਹਾਂ ਦੀ ਲੋੜ ਆ, ਕੋਈ ਲੱਗਦਾ ਐਕਸਪੋਰਟ ਕੀਤੀਆਂ ਜਾ ਸਕਦੀਆਂ, ਉਹਨਾਂ ਦੀ ਖੋਜ ਖੁਦ ਵੀ ਕਰੇ ਨਾ।
ਠੀਕ ਹੈ।
ਹਰ ਕੰਮ ਸਰਕਾਰ ਨਹੀਂ ਕਰ ਸਕੇਗੀ, ਮੈਂ ਕੋਈ ਸਰਕਾਰ ਦਾ ਪ੍ਰਤੀਨਿਧ ਨਹੀਂ ਹੈ, ਪਰ ਮੈਨੂੰ ਇਹ ਦਿਖਾਈ ਦੇ ਰਿਹਾ ਕਿ ਸਾਡੀ ਆਪਣੀ ਡਿਊਟੀ ਬਣਦੀ ਹੈ, ਕਿਸਾਨ ਦੀ ਡਿਊਟੀ ਬਣਦੀ ਹੈ।
ਠੀਕ ਹੈ।
ਇੱਕ ਮੈਂ ਤੁਹਾਡੀ ਗੱਲ ਦਾ ਜਿਹੜਾ ਪਿਛਲੀ ਤੁਸੀਂ ਗੱਲ ਕਹੀ ਸੀ ਉਹਦੇ ਮੈਂ ਜਵਾਬ 'ਚ ਗੱਲ ਕਹਿਣੀ ਚਾਹੂੰਗਾ। ਕਿਸਾਨਾਂ ਨੇ ਕਿਹਾ ਆਪਣੀ ਜ਼ਮੀਨਾਂ ਨੂੰ ਬੜੇ ਅਸੀਂ ਜ਼ਰਖੇਜ਼ ਕੀਤਾ ਹੈ।
ਜੀ।
ਉਹੀ ਕਿਸਾਨ ਜੇ ਜ਼ਰਖੇਜ਼ ਕੀਤਾ, ਅੱਜ ਉਹਨਾਂ ਜ਼ਮੀਨਾਂ ਨੂੰ ਅੱਗ ਲਾ ਕੇ ਕਿਸ ਤਰ੍ਹਾਂ ਸਾਡੀ ਧਰਤੀ ਦੀ ਬੁਰੀ ਹਾਲਤ ਕਰ ਰਹੇ ਆ, ਇਹਦੇ ਵਾਸਤੇ ਵੀ ਜਵਾਬਦੇਹ ਕਿਸਾਨ ਹਨ। ਇੱਕ ਇਹਦੇ ਬਾਰੇ ਮੈਂ ਤੁਹਾਡੇ ਨਾਲ ਸਹਿਮਤੀ ਨਾਲ ਤੁਹਾਡੀ ਲੈਣਾ ਚਾਹਾਂਗਾ। ਸਾਡੇ ਆਪਣੇ ਗੁਰੂ ਗ੍ਰੰਥ ਸਾਹਿਬ 'ਚ ਅਸੀਂ ਡੇਲੀ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਜੀ। ਹੂੰ ਹੂੰ ਜੀ ਜੀ
ਪਿਆਰੇ ਦਰਸ਼ਕੋ, ਕਲੇਰ ਸਾਹਿਬ ਤੁਸੀਂ ਵੀ ਨੋਟ ਕਰਿਓ, ਇਹ ਗੱਲਾਂ ਅਸੀਂ ਅਰਦਾਸ ਵਿੱਚ ਵੀ ਪੜ੍ਹਦੇ ਹਾਂ, ਸਭ ਥਾਂ ਪੜ੍ਹਦੇ ਹਾਂ। ਇਹ ਸਾਰੀਆਂ ਗੱਲਾਂ ਲਿਖ ਕੇ ਨਾ ਤਾਂ ਅਸੀਂ ਆਪਣੇ ਪਵਨ ਨੂੰ ਗੁਰੂ ਮੰਨਦੇ ਹਾਂ, ਨਾ ਧਰਤੀ ਨੂੰ ਮਾਤਾ ਮੰਨਦੇ ਹਾਂ। ਧਰਤੀ ਨੂੰ ਡੇਲੀ ਅੱਗ ਲਾ ਰਿਹਾ ਸਾਡਾ ਕਿਸਾਨ। ਮੈਂ ਸਮਝਦਾ ਵੀ ਇਹ ਕੋਈ ਸ਼ੋਹਰਤ ਵਾਲੀ ਗੱਲ ਨਹੀਂ ਹੈਗੀ।
ਹੂੰ
ਸਾਨੂੰ ਉਹਦੇ ਅਲਟਰਨੇਟਿਵ ਲੱਭਣੇ ਚਾਹੀਦੇ ਹਨ। ਜੇ ਅਲਟਰਨੇਟਿਵ ਨਹੀਂ ਹਨ ਤਾਂ ਬਦਲੇ ਵਾਲੀ ਭਾਵਨਾ ਲੈ ਕੇ ਧਰਤੀ ਨੂੰ ਅੱਗ ਲਾਉਣਾ, ਧੂੰਆਂ ਧੱਖਰ ਕਰਨਾ, ਇਹ ਕੋਈ ਸਿਆਣਪ ਵਾਲੀ ਗੱਲ ਨਹੀਂ। ਇਹਦੇ ਵਾਸਤੇ ਸਾਨੂੰ ਮਿਹਨਤ ਕਰਨੀ ਪਏਗੀ, ਰਿਸਰਚ ਕਰਨੀ ਪਏਗੀ। ਸੋ ਵਾਤਾਵਰਨ ਟੌਪ ਤੇ ਹੈ, ਹਵਾ ਟੌਪ ਤੇ ਹੈ।
ਹੂੰ ਹੂੰ
ਜੇ ਤੁਸੀਂ ਇੱਕ ਵੀ ਮਿੰਟ ਹਵਾ ਤੁਹਾਨੂੰ ਨਹੀਂ ਮਿਲਦੀ, ਬੰਦਾ ਜੀਵਤ ਨਹੀਂ ਰਹਿ ਸਕਦਾ। ਤੇ ਸਾਨੂੰ ਜ਼ਹਿਰੀਲੀ ਹਵਾ 'ਚ ਸਾਹ ਲੈਣਾ ਪੈਂਦਾ ਹੈ, ਤੇ ਇਹ ਸਾਡੇ ਲਈ ਕਿੰਨੀ ਬੁਰੀ ਗੱਲ ਆ। ਤੇ ਇਹਦੇ ਵਾਸਤੇ ਸਾਰੇ ਜਵਾਬਦੇਹ ਜਿਹੜੇ ਇਹ ਵਾਸਤੇ ਇਹ ਮੈਂ ਸਮਝਦਾ ਸਾਰਾ ਇਹ ਮਸਲਾ ਪੈਦਾ ਕਰਦੇ ਆ।
ਜੀ।
ਬਿਲਕੁਲ।
ਇੱਕ ਨਾਲ ਬੜਾ ਕਿਸਾਨਾਂ ਦਾ ਇੱਕ ਬੜਾ ਤਰਕ ਦਾ ਸਵਾਲ ਹੁੰਦਾ ਇੱਕ ਹੋਰ ਵੀ, ਕਹਿੰਦੇ ਹਮੇਸ਼ਾ ਦਿੱਲੀ ਦੇ ਵਿੱਚ ਹੀ ਪ੍ਰਦੂਸ਼ਣ ਕਿਉਂ ਹੁੰਦਾ?
ਹਾਂ ਹਾਂ,
ਕਿਹੜੀ ਅਜਿਹੀ ਹਵਾ ਵਾ ਜਿਹੜੀ ਯੂਪੀ ਵੱਲ ਨਹੀਂ ਜਾਂਦੀ, ਜਿਹੜੀ ਰਾਜਸਥਾਨ ਵੱਲ ਨਹੀਂ ਜਾਂਦੀ, ਜਿਹੜੀ ਹਿਮਾਚਲ ਵੱਲ ਨਹੀਂ ਜਾਂਦੀ, ਨਾ ਪਾਕਿਸਤਾਨ ਵੱਲ ਜਾਂਦੀ ਹੈ, ਕੱਲੀ ਹਰਿਆਣਾ ਹੁੰਦੇ ਹੋਏ ਦਿੱਲੀ ਕਿਵੇਂ ਪਹੁੰਚ ਜਾਂਦੀ ਹੈ? ਜੀ।
ਠੀਕ ਆ ਤੁਹਾਡੀ ਗੱਲ।
ਹਾਂ।
ਸੋ ਇਹ ਵੀ ਰਿਸਰਚ ਦਾ ਵਿਸ਼ਾ ਹੋਏਗਾ, ਏਅਰ ਕੁਆਲਿਟੀ ਇੰਡੈਕਸ।
ਹੂੰ ਹੂੰ
ਉੱਥੇ ਅੱਜ ਮੈਂ ਸਵੇਰ ਨਿਊਜ਼ਪੇਪਰ ਪੜ੍ਹਿਆ, 400 ਡਿਗਰੀ ਦਾ ਪਹੁੰਚ ਗਿਆ।
ਠੀਕ ਹੈ।
ਪੰਜਾਬ ਵਿੱਚ ਵੀ ਕਾਫੀ ਜ਼ਿਆਦਾ ਹੈ, ਠੀਕ ਹੈ ਨਾ।
ਹੂੰ
ਸੋ ਦਿੱਲੀ ਕਿਉਂਕਿ ਸਾਡੇ ਸਟੇਟ ਦੀ ਕੈਪੀਟਲ ਆ, ਜੋ ਵੀ ਸਾਡੇ ਦੇਸ਼ ਵਿੱਚ ਬੁਰਾਈਆਂ ਹਨ, ਇੱਦਾਂ ਲੱਗਦਾ ਉਹਨਾਂ ਦਾ ਅੱਡਾ ਐਪੀ ਸੈਂਟਰ ਦਿੱਲੀ ਹੀ ਬਣ ਜਾਂਦੀ ਹੈ, ਕਿਉਂਕਿ ਉੱਥੋਂ ਸਾਰੀਆਂ ਗੱਲਾਂ ਕਹਿਣੀਆਂ, ਉੱਥੇ ਸਾਰਾ ਜਿਹੜਾ ਪ੍ਰੈਸ ਆ, ਪ੍ਰੈਸ ਦਾ ਸੈਂਟਰ ਆ, ਉੱਥੋਂ ਬੜੀ ਆਸਾਨੀ ਨਾਲ ਗੱਲਾਂ ਹਾਈਲਾਈਟ ਹੋ ਜਾਂਦੀਆਂ।
ਠੀਕ ਹੈ। ਠੀਕ ਹੈ।
ਯੂਪੀ 'ਚ ਉਨੀ ਆਸਾਨੀ ਨਾਲ ਗੱਲ ਹਾਈਲਾਈਟ ਨਹੀਂ ਹੁੰਦੀ, ਹਰਿਆਣਾ 'ਚ ਨਹੀਂ ਹੁੰਦੀ, ਦਿੱਲੀ 'ਚ ਫਟਾਫਟ ਚਾਹੇ ਬਹੁਤ ਛੋਟੀ ਡਿਗਰੀ ਦੀ ਹੋਵੇ ਹਾਈਲਾਈਟ ਹੋ ਜਾਂਦੀ ਆ। ਸੋ ਕਈ ਵਾਰੀ ਅਨਸੈਸਰਲੀ ਉਹਨਾਂ ਲੋਕਾਂ ਨੂੰ, ਸਾਡੇ ਪੰਜਾਬ ਨੂੰ, ਹਰਿਆਣੇ ਨੂੰ ਬਦਨਾਮ ਵੀ ਕੀਤਾ ਜਾਂਦਾ ਹੈ, ਜਿਸ ਲੈਵਲ ਤੇ ਬਦਨਾਮ ਐਕਚੁਅਲੀ ਨਹੀਂ ਹੁੰਦੇ।
ਠੀਕ ਹੈ।
ਉਹਨਾਂ ਨੇ ਇੰਨਾ ਗਲਤ ਕੰਮ ਨਹੀਂ ਕੀਤਾ ਹੁੰਦਾ, ਕਿਉਂਕਿ ਦਿੱਲੀ ਵਿੱਚ ਸਾਰੇ ਲੀਡਰ ਬੈਠੇ ਹਨ, ਇਸ ਕਰਕੇ ਬੜਾ ਉਹਨਾਂ ਨੂੰ ਗੋਲਡਨ ਚਾਂਸ ਮਿਲ ਜਾਂਦਾ, ਚਲੋ ਵੀ ਪੰਜਾਬ ਦੇ ਜ਼ਿੰਮੇ ਬਣਾ ਦਿਓ ਸਾਰਾ ਕੰਮ ਜੀ।
ਹੂੰ ਜਿਸ ਤਰ੍ਹਾਂ ਦੇਖਿਆ ਗਿਆ ਕਿ ਪਿਛਲੇ ਸਾਲਾਂ ਦੇ ਵਿੱਚ ਤਿੰਨ ਕਾਲੇ ਕਾਨੂੰਨਾਂ ਤੋਂ ਬਾਅਦ ਇੱਕ ਵੱਡਾ ਐਜੀਟੇਸ਼ਨ ਹੋਇਆ, ਉਸ ਦੇ ਵਿੱਚ ਭਾਵੇਂ ਕਿ ਕਈ ਕਿਸਾਨਾਂ ਦੀਆਂ ਸ਼ਹਾਦਤਾਂ ਹੋਈਆਂ, ਉਸ ਐਜੀਟੇਸ਼ਨ ਤੋਂ ਬਾਅਦ ਇਸ ਤਰ੍ਹਾਂ ਲੱਗਦਾ ਸੀ ਕਿ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਨਵਾਂ ਕਿਸਾਨੀ ਰੈਵੋਲੂਸ਼ਨ ਆਊਗਾ, ਪਰ ਦੇਖਿਆ ਗਿਆ ਕਿ ਇੱਕ ਵਾਰ ਫਿਰ ਟਰਾਲੀਆਂ ਦੀ ਟਰਾਲੀਆਂ ਜਿਹੜੀਆਂ ਵੱਡੇ ਧਨਾਤੜ ਸੀਗੇ ਉਹਨਾਂ ਦੀਆਂ ਮਿੱਲਾਂ ਦੇ ਬਾਹਰ ਖੜੀਆਂ ਨੇ।
ਇਸ ਤਰ੍ਹਾਂ ਹੈ। ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂ ਬਿਲਕੁਲ, ਹਾਂ ਬਿਲਕੁਲ, ਹੂੰ, ਹਾਂ ਹਾਂ ਬਿਲਕੁਲ।
ਇਸ ਨੂੰ ਕਿਵੇਂ ਦੇਖਦੇ ਹੋ?
ਸਰ ਇੱਦਾਂ ਮੈਂ ਸਮਝਦਾ ਵੀ ਮੈਂ YouTube 'ਤੇ ਵੀ ਦੇਖ ਰਿਹਾ, ਮੈਂ Facebook 'ਤੇ ਦੇਖ ਰਿਹਾ, ਅਲੱਗ-ਅਲੱਗ ਸਾਨੂੰ ਟਾਈਟਲ ਪੜ੍ਹਨ ਨੂੰ ਮਿਲਦੇ ਨੇ ਕਿ ਕਿਸਾਨੀ ਮੋਰਚਾ ਵਿਕ ਗਿਆ ਹੈ।
ਹੂੰ ਹੂੰ ਠੀਕ ਹੈ। ਹੂੰ ਹੂੰ
ਇਹ ਮੈਂ ਖੁਦ ਪੜ੍ਹਿਆ, ਮੈਂ ਆਪਣੇ ਫੇਸਬੁੱਕ ਜਿਹੜਾ ਮੇਰਾ ਅਕਾਊਂਟ ਹੈ ਜੋ ਮੈਂ ਸੇਵ ਵੀ ਕੀਤਾ, ਕਿ ਜੋ ਕਿਸਾਨਾਂ ਦਾ ਸੰਘਰਸ਼ ਸੀ, ਜਿਸ ਮੰਤਵ ਨੂੰ ਲੈ ਕੇ ਵਿੱਢਿਆ ਸੀ, ਉਹ ਖਤਮ ਹੋ ਗਿਆ ਹੈ ਜਾਂ ਉਸ ਨੂੰ ਗਲਤ ਐਂਗਲ ਨਾਲ ਪੇਸ਼ ਕੀਤਾ ਗਿਆ।
ਠੀਕ ਹੈ। ਹੂੰ ਹੂੰ
ਮੈਂ ਸਮਝਦਾ ਸਾਡੇ ਲੋਕਾਂ 'ਚ ਅਣਖ ਦੀ ਬੜੀ ਘਾਟ ਆ।
ਠੀਕ ਹੈ।
ਆਪਣੇ ਕਲੇਰ ਸਾਹਿਬ, ਸ਼ਾਇਦ ਤੁਸੀਂ ਸਾਡੇ ਦਰਸ਼ਕ ਸਾਹਮਣੇ, ਮੈਂ ਕਹਿ ਰਿਹਾ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਨੇ ਸਾਡੇ ਧਰਮ ਦੀ ਸਾਜਨਾ ਕੀਤੀ, ਉਹ ਕਹਿੰਦੇ ਅਸੀਂ ਮਰ ਮਿਟਾਂਗੇ ਪਰ ਧਰਮ ਦੀ ਰਾਖੀ ਕਰਾਂਗੇ। ਸਾਨੂੰ ਇਹੋ ਜਿਹਾ ਬੰਦਾ ਕੋਈ ਨਹੀਂ ਲੱਭਦਾ ਪੰਜਾਬ ਜਿਹੜਾ ਕਹਿੰਦੇ ਅਸੀਂ ਮਰ ਮਿਟਾਂਗੇ ਪਰ ਆਪਣੇ ਦੇਸ਼ ਦੀ, ਆਪਣੇ ਹਵਾ ਦੀ, ਆਪਣੇ ਪਾਣੀ ਦੀ, ਆਪਣੀ ਧਰਤੀ ਰੱਖਿਆ ਕਰਾਂਗੇ।
ਹੂੰ
ਉਹ ਅਜਿਹਾ ਨਹੀਂ। ਮੌਕਾ ਪ੍ਰਸਤੀ ਬਹੁਤ ਜ਼ਿਆਦਾ ਛਾ ਗਈ ਆ। ਉਹ ਕਹਿੰਦਾ ਮੈਨੂੰ ਤਾਂ ਰੁਪਈਆ ਚਾਹੀਦਾ, ਦੂਸਰਾ ਬੰਦੇ ਦੀ ਕੋਈ ਨੁਕਸਾਨ ਹੋ ਜੇ, ਕੁਛ ਵੀ ਘਟਨਾ ਘਟ ਜੇ। ਮੈਂ ਸਮਝਦਾ ਜਿਹੜੀ ਤੁਸੀਂ ਗੱਲ ਕੀਤੀ ਆ ਕਿ 700 ਤੋਂ ਜ਼ਿਆਦਾ ਬੰਦਿਆਂ ਦਾ ਸ਼ਹਾਦਤ ਹੋਈ ਦਿੱਲੀ ਵਿਖੇ ਜਦੋਂ ਵਿਰੋਧ ਕੀਤਾ ਕਾਲੇ ਕਾਨੂੰਨਾਂ ਦਾ, ਜੇ ਅਸੀਂ ਉਹਨਾਂ ਨੂੰ ਹੀ, ਅਦਾਨੀ ਤੇ ਅੰਬਾਨੀ ਨੂੰ ਹੀ ਕਣਕ ਵੇਚਣੀ ਸੀ, ਤਾਂ 700 ਬੰਦੇ ਮਰਵਾਉਣੇ ਜ਼ਰੂਰੀ ਸਨ?
ਜੀ ਜੀ।
ਸੋ ਇਹ ਬਹੁਤ ਵੱਡਾ ਕੁਐਸਚਨ ਹੈ। ਸਾਡੇ ਕਿਸਾਨ ਯੂਨੀਅਨ ਦੇ ਲੀਡਰ, ਕਿਸਾਨ ਸਭਾ ਦੇ ਲੀਡਰ, ਕੋਈ ਵੀ ਆਪਣੇ ਕਿਸਾਨ ਨੂੰ ਇਹ ਕੁਐਸਚਨ ਨਹੀਂ ਪੁੱਛਦਾ। ਮੈਂ ਵਾਰ-ਵਾਰ ਗੱਲ ਕਹੀ ਆ, ਮੈਂ ਜਦੋਂ ਵੀ ਮੈਨੂੰ ਇਦਾਂ ਦਾ ਮੌਕਾ ਮਿਲਦਾ ਕਿ ਸਾਡੇ ਜਿਹੜੀ ਸੰਸਥਾਵਾਂ ਹਨ, ਕਿਸਾਨਾਂ ਦੀਆਂ ਸੰਸਥਾਵਾਂ, ਘੱਟੋ ਘੱਟ ਆਪਣੇ ਕਿਸਾਨਾਂ ਮੈਂਬਰਾਂ ਨੂੰ ਕਹਿਣ ਭਾਈ ਸਟੱਬਲ ਬਰਨ ਬਿਲਕੁਲ ਨਹੀਂ ਹੋਣੀ ਚਾਹੀਦੀ। ਉਹ ਇਸ ਗੱਲ ਤੋਂ ਗੁਰੇਜ਼ ਕਰਦੇ ਹਨ ਤੇ ਕਿਸਾਨ ਕਹਿ ਰਹੇ ਕਿ ਸਾਡਾ ਜਿਹੜਾ ਪਰਾਲੀ ਨੂੰ ਅੱਗ ਲਾਉਣਾ ਸਾਡਾ ਰਾਈਟ ਆ, ਧੜੱਲੇ ਨਾਲ ਕਰ ਰਹੇ ਹਨ। ਇਹ ਸਾਡੇ ਲਈ ਬੜਾ ਖਤਰਨਾਕ ਆ, ਸਮਾਜ ਲਈ ਖਤਰਨਾਕ ਆ, ਉਹ ਸਾਡੀ ਧਰਤੀ ਲਈ ਖਤਰਨਾਕ ਆ, ਪਾਣੀ ਲਈ ਖਤਰਨਾਕ ਆ, ਪੰਜਾਬ ਲਈ ਪੰਜ ਦਰਿਆਵਾਂ ਦੀ ਧਰਤੀ ਦੂਸ਼ਿਤ ਹੋ ਰਹੀ ਹੈ, ਸਾਡੇ ਲਈ ਬਹੁਤ ਖਤਰਨਾਕ ਹੈ।
ਅੱਛਾ, ਜਿਸ ਤਰ੍ਹਾਂ ਸਰਕਾਰ ਬਦਲ ਗਈ ਹੈ, ਭਾਵੇਂ ਕਿ ਸਰਕਾਰ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਸੀ, ਕੇਜਰੀਵਾਲ ਸਾਹਿਬ ਦੇ ਵੱਲੋਂ ਇੱਕ ਮਸ਼ੀਨ ਜਿਹੀ ਦਿਖਾਈ ਗਈ ਸੀ ਕਿ ਅਸੀਂ ਪਰਾਲੀ ਨੂੰ ਲੈ ਕੇ ਠੋਸ ਕਦਮ ਚੁੱਕੇ ਨੇ, ਸਰਕਾਰ ਪੰਜਾਬ ਦੇ ਵਿੱਚ ਬਹੁਮਤ ਨਾਲ ਆ ਗਈ ਹੈ।
ਬਿਲਕੁਲ ਸਰ। ਹਾਂ ਹਾਂ ਹਾਂ, ਬਿਲਕੁਲ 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 ਠੀਕ।
ਉਸ ਤੋਂ ਬਾਅਦ ਵੀ ਜੇਕਰ ਪਰਾਲੀ ਦੇ ਕੇਸ ਤਕਰੀਬਨ ਕਹਿੰਦੇ ਨੇ 19 ਤੋਂ 20 ਹਜ਼ਾਰ ਕੇਸ ਆ ਚੁੱਕੇ ਆ, ਭਾਵੇਂ ਕਿ ਗਿਣਤੀ ਵੱਧ ਵੀ ਹੋ ਸਕਦੀ ਹੈ, ਪਰ ਜਿਹੜੀ ਅੰਕੜਿਆਂ ਦੇ ਹਿਸਾਬ ਨਾਲ ਦੱਸੀ ਜਾ ਰਹੀ ਹੈ।
ਹਾਂ ਹਾਂ, ਬਿਲਕੁਲ ਬਿਲਕੁਲ ਠੀਕ। ਹੂੰ ਹੂੰ ਹੂੰ
ਉਸ ਤੋਂ ਬਾਅਦ ਜਦੋਂ ਪ੍ਰਸ਼ਾਸਨ ਦੇ ਲੋਕ ਜਾਂਦੇ ਆ ਕਿਸਾਨਾਂ ਦੇ ਕੋਲ, ਭਾਵੇਂ ਵੀ ਤੁਹਾਡੇ ਤੇ ਪਰਚਾ ਕਰ ਦਾਂਗੇ, ਤੁਹਾਨੂੰ ਕੇਸ ਕਰ ਦਾਂਗੇ, ਤਾਂ ਬੀਤੇ ਦਿਨ ਖਬਰ ਆਈ ਸੀ ਕਿ ਉਹਨਾਂ ਪ੍ਰਸ਼ਾਸਨ ਦੇ ਲੋਕਾਂ ਨੂੰ ਹੀ ਬੰਦੀ ਬਣਾ ਲਿਆ ਗਿਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ
ਕੀ ਮੰਨਦੇ ਹੋ?
ਹਾਂ, ਬਿਲਕੁਲ। ਮੈਂ ਸਰ ਇਦਾਂ ਕਹਿਣਾ, ਇੱਕ ਤਾਂ ਇਹ ਗੱਲ ਇਹ ਆ ਕਿ ਦੇਖੋ, ਕਿਸਾਨਾਂ ਨੂੰ ਕਾਨੂੰਨ ਹੱਥ 'ਚ ਬਿਲਕੁਲ ਨਹੀਂ ਲੈਣਾ ਚਾਹੀਦਾ।
ਜੀ।
ਉਹ ਜਿਹੜੇ ਅਧਿਕਾਰੀ ਹਨ, ਕਰਮਚਾਰੀ ਜਾਂਦੇ ਹਨ, ਉਹ ਵੀ ਸਮਾਜ ਦੇ ਮੈਂਬਰ, ਉਹਨਾਂ ਦੇ ਘਰਾਂ ਵਿੱਚੋਂ ਪੈਦਾ ਹੋ ਕੇ ਆ ਰਹੇ ਹਨ, ਉੱਥੇ ਸਰਕਾਰ ਦੀ ਨੌਕਰੀ ਕਰ ਰਹੇ ਹਨ। ਤੇ ਜੇ ਕੋਈ ਬੰਦਾ ਅੱਗ ਲਾ ਰਿਹਾ, ਧੂੰਆਂ ਤੱਖਰ ਕਰ ਰਿਹਾ, ਇਹ ਉਹਦਾ ਰਾਈਟ ਨਹੀਂ, ਉਹ ਕ੍ਰਾਈਮ ਕਰ ਰਿਹਾ। ਕ੍ਰਾਈਮ ਕਰਨ ਨੂੰ ਉਹਨੂੰ ਬਾਜ ਆਉਣਾ ਚਾਹੀਦਾ ਹੈ, ਕਿਉਂਕਿ ਉਹਦੇ ਕ੍ਰਾਈਮ ਨਾਲ ਮੈਨੂੰ ਨੁਕਸਾਨ ਹੋ ਰਿਹਾ, ਸਭ ਨੂੰ ਨੁਕਸਾਨ ਹੋ ਰਿਹਾ, ਬੱਚਿਆਂ ਨੂੰ ਨੁਕਸਾਨ ਹੋ ਰਿਹਾ ਤੇ ਉਹ ਗਲਤ ਕਰ ਰਿਹਾ। ਤੇ ਫਿਰ ਇੱਕ ਪਾਸੇ ਜੇ ਆਪਾਂ ਜਾ ਕੇ ਉਹਨਾਂ ਨੂੰ ਅਵੇਅਰਨੈਸ ਦੇ ਰਹੇ ਹਾਂ, ਉਹ ਅਵੇਅਰਨੈਸ ਦਾ ਉਲਟ ਲੈਂਦਾ। ਇੱਕ ਮੈਨੂੰ ਬੰਦਾ ਕਹਿ ਰਿਹਾ, ਪਿਛਲੀ ਵਾਰ ਮੈਂ ਇਦਾਂ ਦੇ ਚੈਨਲ ਤੇ ਬੈਠਾ ਸੀ, ਉਹ ਕਹਿੰਦਾ ਅਵੇਅਰਨੈਸ ਦੇਣ ਦੀ ਲੋੜ ਆ। ਮੈਂ ਕਿਹਾ ਭਾਈ ਸਾਹਿਬ, ਇਹ 75 ਸਾਲ ਹੋ ਗਏ ਸਾਡੇ ਦੇਸ਼ ਆਜ਼ਾਦ ਹੋਏ ਨੂੰ, ਹੁਣ ਅਵੇਅਰਨੈਸ ਦਾ ਟਾਈਮ ਖਤਮ, ਹੁਣ ਟਾਈਮ ਸਟਾਰਟ ਹੋ ਗਿਆ ਸਜ਼ਾ ਦਾ। ਜਿਹੜਾ ਬੰਦਾ ਕ੍ਰਾਈਮ ਕਰਦਾ, ਸਾਡੇ ਦੇਸ਼ ਦੇ ਕਾਨੂੰਨਾਂ ਨੂੰ ਹੱਥ 'ਚ ਲੈਂਦਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਅਗਰ ਕੋਈ FIR ਦਰਜ ਹੋ ਕੇ ਉਹਨੂੰ ਜੁਰਮਾਨਾ ਵੀ ਲਾਇਆ ਜਾਂਦਾ, ਜਿਵੇਂ ਪੰਜਾਬ ਸਰਕਾਰ ਨੇ ਕੱਲ੍ਹ ਡਿਕਲੇਅਰ ਕੀਤਾ ਕਿ 2 ਲੱਖ ਦੇ ਲਗਭਗ ਜੁਰਮਾਨਾ ਲਾਇਆ ਗਿਆ, ਪਰ ਉਹ ਉਗਰਾਇਆ ਨਹੀਂ ਜਾਣਾ ਕਿਉਂਕਿ ਸਰਕਾਰ ਸਰੈਂਡਰ ਕਰ ਜਾਂਦੀ ਉੱਥੇ, ਠੀਕ ਹੈ ਨਾ?
ਠੀਕ ਹੈ ਜੀ।
ਸੋ ਮੈਂ ਸਮਝਦਾ ਵੀ ਜਿਹੜੀ ਇਹ ਗੱਲ ਤੁਸੀਂ ਗੱਲ ਕਰਦੇ ਹੋ ਇਹ ਸਹੀ ਆ। ਮੈਂ ਸਮਝਦਾ ਵੀ ਇਹ ਕਿਸਾਨ ਜੇ ਸਮਾਜ ਦਾ ਆਪਣੇ ਨੂੰ ਹਿੱਸਾ ਮੰਨਦੇ ਹਨ, ਤੁਰੰਤ ਉਹਨਾਂ ਨੂੰ ਪਰਾਲੀ ਦੀ ਬਰਨਿੰਗ ਨੂੰ ਫੁੱਲ ਸਟਾਪ ਦੇਣਾ ਪਏਗਾ, ਅਦਰਵਾਈਜ਼ ਸਾਡਾ ਸਮਾਜ, ਸਾਡਾ ਪੰਜਾਬ ਬਿਲਕੁਲ ਇਹ ਮੈਂ ਧੂੰਏਂ ਦਾ ਰੂਪ ਬਣ ਜਾਏਗਾ। ਬਿਲਕੁਲ।
ਬਲਦੇਵ ਜੀ, ਸਮਾਂ ਇਜਾਜ਼ਤ ਦਿੰਦਾ ਨਹੀਂ ਪਿਆ।
ਹਾਂਜੀ,
ਆਖਿਰ ਦੇ ਵਿੱਚ ਆਮ ਦਰਸ਼ਕਾਂ ਨੂੰ ਤੇ ਨਾਲ ਦੀ ਨਾਲ ਕਿਸਾਨਾਂ ਨੂੰ ਤੁਸੀਂ ਕੀ ਅਪੀਲ ਦੇਣੀ ਕਰਦੇ ਹੋ?
ਹਾਂ ਬਿਲਕੁਲ ਸਰ, ਮੇਰੀ ਅਪੀਲ ਆ, ਮੇਰਾ ਸੰਦੇਸ਼ ਮੈਂ ਕਹੂੰਗਾ, ਸੰਦੇਸ਼ ਮੇਰੇ ਇਹ ਆ ਕਿ ਪਿਆਰੇ ਦਰਸ਼ਕੋ ਤੇ ਪਿਆਰੇ ਕਿਸਾਨ ਭਰਾਵੋ, ਜਿਹੜਾ ਸਾਡਾ ਵਾਤਾਵਰਨ ਆ, ਸਾਡਾ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਸਾਡੀ ਸਾਂਝੀ ਹੈ।
ਜੀ।
ਕਿਤੇ ਸਾਨੂੰ ਮਾਣ ਹੁੰਦਾ ਸੀ ਸਾਡੇ ਪੰਜ ਦਰਿਆਵਾਂ ਦੀ ਧਰਤੀ ਹੈ, ਇੱਥੇ ਸਾਨੂੰ ਪੰਜ ਦਰਿਆ ਨਹੀਂ ਲੱਭਦੇ, ਦੂਸ਼ਿਤ ਹੋ ਗਏ ਸਾਰੇ ਦਰਿਆ, ਹਵਾ ਸਾਰੀ ਦੂਸ਼ਿਤ ਹੋ ਗਈ, ਠੀਕ ਹੈ ਨਾ? ਮੈਂ ਕਹਿੰਦਾ ਜਿਵੇਂ ਕੁਆਲਿਟੀ ਆਪਣੇ ਸਰ ਕੋਈ ਏਅਰ ਕੁਆਲਿਟੀ ਇੰਡੈਕਸ ਮੈਂ ਦੇਖਿਆ 400 300 ਤੱਕ ਪਹੁੰਚ ਰਿਹਾ ਹੈ। ਸੋ ਅਸੀਂ ਕਹਿੰਦੇ ਕਿ ਬਾਹਰੋਂ ਆ ਕੇ ਬੰਦਾ ਸਾਨੂੰ ਠੀਕ ਕਰੇਗਾ, ਕੋਈ ਸਾਡੇ ਆ ਕੇ ਏਅਰ ਦੀ ਕੁਆਲਿਟੀ ਠੀਕ ਕਰੇਗਾ, ਇਹ ਸਾਡੀ ਮੂਰਖਤਾ ਹੋਏਗੀ।
ਕੈਸ਼ ਕ੍ਰੌਪ ਕੁਛ ਵੀ ਹੋਵੇ, ਜੇ ਸਾਨੂੰ ਲੱਗਦਾ ਕਿ ਅਸੀਂ ਝੋਨੇ ਦੀ ਮੈਨੇਜਮੈਂਟ ਨਹੀਂ ਕਰ ਸਕਦੇ ਤਾਂ ਅਸੀਂ ਸਟਾਪ ਕਰੀਏ, ਝੋਨਾ ਬੀਜਣਾ ਹੀ ਬੰਦ ਕਰ ਦਈਏ, ਪਾਣੀ ਦੀ ਬਚਤ ਹੋਏਗੀ, ਬਿਜਲੀ ਦੀ ਬਚਤ ਹੋਏਗੀ। ਨੰਬਰ 2 ਤੇ ਹਵਾ ਦਾ ਜਿਹੜਾ ਦੂਸ਼ਿਤਪਣ ਇਹ ਵੀ ਠੀਕ ਹੋਏਗਾ। ਸੋ ਸਾਡੀ ਸਾਰਿਆਂ ਦੀ ਡਿਊਟੀ ਬਣਦੀ ਹੈ, ਸਮਾਜ ਦੀ ਵੀ, ਕਿਸਾਨਾਂ ਦੀ ਵੀ, ਇਹ ਜਿਹੜਾ ਧੂੰਆਂ ਤੱਖਰ ਕਰ ਰਹੇ ਆ, ਸਟਬਲ ਬਰਨ ਕਰ ਰਹੇ ਆ, ਪਰਾਲੀ ਬਰਨ, ਅੱਜ ਤੋਂ ਹੀ ਇਹਨੂੰ ਘੱਟ ਕਰਨ, ਬੰਦ ਕਰਨ। ਸਰਕਾਰ ਦੀ ਵੀ ਡਿਊਟੀ ਬਣਦੀ ਹੈ। ਤੁਸੀਂ ਸਰਕਾਰ ਦੀ ਵੀ ਗੱਲ ਕੀਤੀ ਹੈ ਕਿ ਉੱਥੇ ਗੱਲ ਕੀਤੀ ਸੀ 2500 ਪਰ ਏਕੜ ਦੇਵਾਂਗੇ ਮੈਨੇਜਮੈਂਟ ਵਾਸਤੇ ਝੋਨਾ ਜਿਹੜਾ ਸਟਬਲ ਬਰਨਿੰਗ ਦੀ, ਉਹ ਨਹੀਂ ਦਿੱਤਾ ਉਹਨਾਂ ਨੇ। ਉਹ ਡਿਊਟੀ ਬਣਦੀ ਸੀ ਜਾਂ ਤਾਂ ਅਨਾਉਂਸ ਨਾ ਕਰਦੇ ਜਾਂ ਦਿੰਦੇ। ਅੱਜ ਹਰਿਆਣੇ ਨੇ ਵੀ ਯਾਦ ਕਰਾਇਆ ਪੰਜਾਬ ਨੂੰ ਵੀ ਤੁਸੀਂ ਕਿਹਾ ਸੀ ਦਿੱਲੀ ਸਰਕਾਰ ਦੇਵੇਗੀ, ਪੰਜਾਬ ਸਰਕਾਰ ਤੋਂ ਤੁਸੀਂ ਵੀ ਨਹੀਂ ਦਿੱਤਾ। ਸੋ ਪੰਜਾਬ ਸਰਕਾਰ ਵੀ ਕਿਤੇ ਨਾ ਕਿਤੇ ਜਵਾਬਦੇਹ ਹੈ, ਜਾਂ ਤਾਂ ਵਾਅਦਾ ਨਾ ਕਰੋ ਜਾਂ ਪੂਰਾ ਕਰੋ। ਸੋ ਵਾਤਾਵਰਨ ਕਿਸੇ ਵੀ ਹਾਲਤ ਵਿੱਚ ਦੂਸ਼ਿਤ ਨਹੀਂ ਹੋਣਾ ਚਾਹੀਦਾ, ਵਾਤਾਵਰਨ ਨੂੰ ਸਾਂਭ ਕੇ ਰੱਖਣਾ ਸਾਡੇ ਸਾਰਿਆਂ ਦੀ ਡਿਊਟੀ ਹੈ।
ਸੋ ਦਰਸ਼ਕਾਂ ਦੇ ਸਵਾਲ ਹੁੰਦੇ ਆ ਤੇ ਅਸੀਂ ਸਵਾਲਾਂ ਦਾ ਜਵਾਬ ਲੈ ਕੇ ਹਮੇਸ਼ਾ ਕਿਸੇ ਨਾ ਕਿਸੇ ਮਾਹਰ ਨੂੰ ਲੈ ਕੇ ਆਉਂਦੇ ਆ ਤਾਂ ਕਿ ਜਿਹੜੇ ਸਵਾਲ ਹੁੰਦੇ ਆ ਉਹ ਸਰਕਾਰ ਤੱਕ ਪਹੁੰਚਣ ਤੇ ਨਾਲ ਦੀ ਨਾਲ ਜਿਸ ਨੂੰ ਸਵਾਲ ਕੀਤਾ ਜਾਂਦਾ ਉਸ ਤੱਕ ਪਹੁੰਚਣ। ਅਗਲੇ ਐਪੀਸੋਡ ਦੇ ਵਿੱਚ ਚਰਚਾ ਦੇ ਵਿਸ਼ੇ ਦੇ ਵਿੱਚ ਇੱਕ ਨਵਾਂ ਸਵਾਲ, ਇੱਕ ਨਵੇਂ ਵਧੀਆ ਵਿਸ਼ੇ ਦੇ ਨਾਲ ਮਿਲਾਂਗੇ। ਤਦ ਤੱਕ ਸਾਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।
ਠੀਕ।